ਇਹ ਤੁਹਾਡਾ ਜਿਹੜਾ ਐਡਮਿਟ ਕਾਰਡ ਹੈ, ਐਡਮਿਟ ਕਾਰਡ ਦੇ ਸਭ ਤੋਂ ਹੇਠਾਂ ਇਹ ਡਾਕੂਮੈਂਟ ਲਿਖੇ ਆ ਸੀਰੀਅਲ ਵਾਈਜ਼। ਇਹਦੇ ਧਿਆਨ ਨਾਲ ਵੇਖੋ, 4 ਨੰਬਰ, 1, 2, 3, 4, 4 ਨੰਬਰ ਨੂੰ ਧਿਆਨ ਨਾਲ ਪੜ੍ਹੋ। ਜਿਹੜਾ ਵੀ ਸਕੂਲ ਜਾਂਦਾ ਵਾ, ਹੈੱਡ ਮਾਸਟਰ ਕੋਲ, ਪ੍ਰਿੰਸੀਪਲ ਕੋਲ, ਕਿਸੇ ਵੀ ਟੀਚਰ ਕੋਲ ਸਕੂਲ ਦੇ ਵਿੱਚ, ਉਹਨਾਂ ਨੂੰ ਇਹ 4 ਨੰਬਰ ਕਾਲਮ ਪੜ੍ਹਾਓ ਇਹਨਾਂ ਨੂੰ ਕਿ ਸਾਨੂੰ ਆਹ 4 ਨੰਬਰ ਜਿਹੜਾ ਸਰਟੀਫਿਕੇਟ ਇਹ ਚਾਹੀਦਾ। ਇਹਨੂੰ ਧਿਆਨ ਨਾਲ ਵੇਖ ਲਓ। ਐਵੇਂ ਮੇਰੇ ਵੀਰ ਵਾਰ-ਵਾਰ ਫੋਨ ਨਾ ਕਰੋ, ਇੱਥੇ ਗੌਰ ਕਰੋ, 4 ਨੰਬਰ ਕਾਲਮ ਨੂੰ ਪੜ੍ਹੋ ਧਿਆਨ ਨਾਲ। ਇਹ ਸਰਟੀਫਿਕੇਟ ਉਹਨਾਂ ਨੇ ਮੰਗਿਆ ਹੋਇਆ ਵਾ। ਤੁਹਾਡੇ ਐਡਮਿਟ ਕਾਰਡ ਦੇ ਵਿੱਚ ਬਕਾਇਦਾ ਦੱਸਿਆ ਹੋਇਆ ਉਹਨਾਂ ਨੇ 4 ਨੰਬਰ ਦੇ ਉੱਤੇ। ਧਿਆਨ ਨਾਲ ਵੇਖ ਲਓ ਇਹਨੂੰ, ਮਿਹਰਬਾਨੀ।